ਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਗੌਰਵ ਆ ਭਾਜੀ।
ਤੇ ਸਰ, ਕਿਸ ਤਰ੍ਹਾਂ ਦੇਖਦੇ ਅੱਜ ਧਰਮਿੰਦਰ ਜੀ ਦੀ ਜੋ ਮ੍ਰਿਤੂ ਹੋ ਗਈ ਹੈ, ਕਿਸ ਤਰ੍ਹਾਂ ਦੇਖਦੇ?
ਜੀ, ਪਹਿਲਾਂ ਤਾਂ ਸਾਨੂੰ ਇੱਕ ਵਾਰ ਯਕੀਨ ਨਹੀਂ ਆਇਆ। ਤੁਹਾਨੂੰ ਪਤਾ ਪਹਿਲਾਂ ਵੀ ਇੱਕ ਵਾਰ ਨਿਊਜ਼ ਫੇਕ ਆ ਗਈ ਸੀ, ਪਰ ਜਦੋਂ ਪਤਾ ਲੱਗ ਗਿਆ, ਹਰ ਜਗ੍ਹਾ ਤੋਂ ਕਨਫਰਮ ਹੋਇਆ, ਤਾਂ ਬਹੁਤ ਦੁੱਖ ਲੱਗਿਆ, ਕਿਉਂਕਿ ਇਸ ਜਗ੍ਹਾ ਸਾਹਨੇਵਾਲ ਦਾ ਹੀ ਨਹੀਂ, ਪੂਰੇ ਦੇਸ਼ ਦਾ ਬਹੁਤ ਵੱਡਾ ਬਾਲੀਵੁੱਡ ਦਾ ਇੱਕ ਨਾਂ ਪੂਰਾ ਹੋਣ ਵਾਲਾ ਘਾਟਾ ਜੀ, ਤਾਂ ਬਹੁਤ ਦੁੱਖ ਲੱਗਿਆ।
ਤੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਧਰਮਿੰਦਰ ਜੀ ਉਰੇ ਰਹਿੰਦੇ ਸੀ, ਬਚਪਨਾ ਉਰੇ ਦੇਖਿਆ, ਜੰਮੇ ਆ, ਪਲੇ ਆ, ਪੜ੍ਹਾਈ ਵੀ ਕੀਤੀ ਆ, ਕਿਹੜਾ ਸਕੂਲ ਤੋਂ ਪੜ੍ਹਾਈ ਕੀਤੀ ਗਈ ਹੈ, ਕਿੱਥੇ ਕਿੱਥੇ ਖੇਲੇ ਵੀ ਆ ਉਰੇ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਆ ਦੇਖੋ, ਜੋ ਅਸੀਂ ਆਪਣੇ ਬਜ਼ੁਰਗਾਂ ਤੋਂ ਸੁਣਿਆ ਤੇ ਉਹ ਇੱਥੇ ਪਿੰਡ ਦੇ ਹੀ ਸਰਕਾਰੀ ਸਕੂਲ 'ਚ, ਜੋ ਬਿਲਕੁਲ ਆ ਉਹਨਾਂ ਦਾ ਘਰ ਆ ਤੇ ਘਰ ਦੇ ਨਾਲ ਹੀ ਸਕੂਲ 'ਚ ਉਹਨਾਂ ਦੇ ਫਾਦਰ ਹੈਡਮਾਸਟਰ ਸੀਗੇ, ਤੇ ਉੱਥੇ ਹੀ ਉਹ ਬੇਸਿਕ ਉਹਨਾਂ ਨੇ ਆਪਣੀ ਐਜੂਕੇਸ਼ਨ ਲਈ ਤੇ 10th ਤੱਕ ਸਰਕਾਰੀ ਸਕੂਲ ਸਾਹਨੇਵਾਲ 'ਚ ਹੀ ਪੜ੍ਹੇ ਆ ਜੀ।
ਜੀ, ਤੇ ਉਹਦੇ ਨੇਚਰ ਕਿਸ ਤਰ੍ਹਾਂ ਦਾ ਸੀਗਾ ਜੀ ਉਹਨਾਂ ਦਾ?
ਦੇਖੋ, ਨੇਚਰ ਆਪਾਂ ਸਾਰੇ ਲੋਕ ਜਿੱਦਾਂ ਜਾਣਦੇ ਆ ਉਹਨਾਂ ਨੂੰ, ਜਿਵੇਂ ਫਿਲਮਾਂ 'ਚ ਦੇਖਦੇ ਆ ਜਾਂ ਵੈਸੇ, ਬੜੇ ਖੁਸ਼ ਮਿਜਾਜ ਇਨਸਾਨ ਸੀਗੇ, ਲੋਕਾਂ ਨੂੰ ਬਹੁਤ ਪਿਆਰ ਕਰਨ ਵਾਲੇ ਸੀਗੇ ਜੀ। ਤੇ ਸਾਡਾ ਵੀ ਜੋ ਪਰਸਨਲ ਐਕਸਪੀਰੀਅੰਸ ਉਹਨਾਂ ਨੂੰ ਮਿਲਿਆ, ਬੜਾ ਪਿਆਰ ਦਿੱਤਾ ਉਹਨਾਂ ਨੇ।
ਤੁਸੀਂ ਕਿੰਨੀ ਵਾਰੀ ਮਿਲ ਚੁੱਕੇ ਹੋ ਜੀ?
ਮੈਂ ਉਹਨਾਂ ਨੂੰ 4 ਤੋਂ 5 ਵਾਰ ਮਿਲ ਚੁੱਕਿਆ।
ਲੁਧਿਆਣੇ ਜਦੋਂ ਆਉਂਦੇ ਸਾਹਨੇਵਾਲ ਦੇ ਵਿੱਚ, ਕਦੋਂ ਆਉਂਦੇ ਸੀ, ਦਿਨੇ ਆਉਂਦੇ ਜਾਂ ਰਾਤ?
ਜੀ। ਦੇਖੋ, ਉਹ ਅਸੀਂ ਇੱਕ ਵਾਰ ਬਹੁਤ ਛੋਟੇ ਸੀ, 2002 'ਚ ਅੱਧੀ ਰਾਤ ਨੂੰ ਆਏ ਸੀ 11-12 ਵਜੇ ਦੇ ਅਰਾਊਂਡ। ਉਸ ਟਾਈਮ ਬਹੁਤ ਲੋਕਾਂ ਨੂੰ ਨਹੀਂ ਮਿਲ ਪਾਏ, ਪਰ ਫਿਰ 2013 'ਚ ਇੱਕ ਵਾਰ ਉਹ ਆਏ ਸੀ ਤੇ ਇੱਥੇ ਕੋਈ ਇਵੈਂਟ ਸੀ, ਉਹਦੇ ਵਿੱਚ ਫਿਰ ਉਹਨਾਂ ਨੇ ਆਪਣੇ ਘਰ 'ਚ ਵੀ ਆਏ ਤੇ ਆਪਣੇ ਸਕੂਲ ਵੀ ਗਏ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਭ ਨੂੰ ਮਿਲ ਕੇ ਗਏ ਸੀਗੇ ਜੀ।
ਜਿਹੜਾ ਅੱਜ ਇਹ ਹਾਊਸ ਨੂੰ ਖੜੇ ਹੋ ਆਪਾਂ, ਇਹ ਮਤਲਬ ਨਿਊ ਤਿਆਰ ਕੀਤਾ ਗਿਆ ਹੈ, ਕਦੋਂ ਤਿਆਰ ਕੀਤਾ ਗਿਆ?
ਦੇਖੋ ਜੀ, ਇਹ ਘਰ ਜੋ ਹੈ ਪਿਛਲੇ ਸਾਲ ਹੀ ਰੀਕਨਸਟਰਕਟ ਹੋਇਆ। ਉਸ ਤੋਂ ਪਹਿਲਾਂ ਇਹ ਘਰ ਐਜ਼ it is ਸੀਗਾ, ਜੋ ਤੁਸੀਂ ਫੋਟੋ 'ਚ ਵੀ ਦੇਖ ਸਕਦੇ ਹੋ। ਤੇ ਜਿਨ੍ਹਾਂ ਨੇ ਘਰ ਬਣਾਇਆ, ਉਹਨਾਂ ਨੇ ਫੈਨਸ ਦੇ ਇਮੋਸ਼ਨਸ ਨੂੰ ਦੇਖਦੇ ਹੋਏ ਘਰ ਨੂੰ ਧਰਮਿੰਦਰ ਹਾਊਸ ਦਾ ਹੀ ਨਾਮ ਦਿੱਤਾ ਜੀ।
ਬੜੀ ਦੁੱਖ ਦੀ ਘੜੀ ਆ ਦੇਖਿਆ ਜਾਂਦਾ ਵਾ, ਤੇ ਬਹੁਤ ਵੱਡੀਆਂ ਫਿਲਮਾਂ ਦਿੱਤੀਆਂ ਸੀਗੀਆਂ ਤੇ ਨਾਮ ਵੀ, ਇਸ ਸ਼ਹਿਰ ਦਾ ਨਾਮ ਵੀ ਮਸ਼ਹੂਰ ਕੀਤਾ ਗਿਆ।
ਜੀ।
ਕੀ ਕਹੋਗੇ?
ਦੇਖੋ, ਸਾਹਨੇਵਾਲ ਦਾ ਉਹਨਾਂ ਨੇ ਨਾਮ ਪੂਰੇ ਵਰਲਡ ਦੇ ਵਿੱਚ ਚਮਕਾਇਆ। ਅਸੀਂ ਨਾ ਸਿਰਫ ਭਾਰਤ, ਕਿਤੇ ਵੀ ਜਾਈਏ, ਸਾਹਨੇਵਾਲ ਦਾ ਨਾਮ ਨੂੰ ਲੋਕ ਦਿਓਲ ਫੈਮਿਲੀ ਧਰਮ ਜੀ ਦੇ ਨਾਮ ਨਾਲ ਜਾਣਦੇ ਆ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਆ ਔਰ ਸਾਡੇ ਪਿੰਡ ਲਈ ਬਹੁਤ ਵੱਡਾ ਘਾਟਾ ਉਹਨਾਂ ਦਾ ਚਲਿਆ ਜਾਣਾ ਜੀ।
ਕੀ ਮੈਸੇਜ ਦੇਣਾ ਚਾਹੋਗੇ ਜੀ ਉਹਨਾਂ ਨੂੰ?
ਮੈਂ ਮੈਸੇਜ ਇਹੀ ਦੇਣਾ ਚਾਹੂੰਗਾ ਜੀ, ਉਹਨਾਂ ਨੇ ਲੋਕਾਂ ਨੂੰ ਹਮੇਸ਼ਾ ਪਿਆਰ ਦਿੱਤਾ, ਚਾਹੇ ਕਿਸੇ ਵੀ ਧਰਮ ਦੇ ਉਹਨਾਂ ਦੇ ਫੈਨ ਹੋਣ, ਕੋਈ ਵੀ ਸਟੇਟ ਦੇ ਹੋਣ। ਸੋ ਦੇਸ਼ ਵਾਸੀ ਉਹਨਾਂ ਦੇ ਦਿੱਤੇ ਹੋਏ ਸੰਦੇਸ਼ ਨਾਲ ਚੱਲਣ, ਆਪਸ 'ਚ ਪਿਆਰ ਨਾਲ ਰਹਿਣ, ਮੈਂ ਇਹੀ ਮੈਸੇਜ ਦੇਣਾ।
ਇੱਕ ਵੀਡੀਓ ਵੀ ਵਾਇਰਲ ਹੋਈ ਸੀ ਉਹਨਾਂ ਦੀ, ਤੇ ਕਹਿੰਦੇ ਜੇ ਮੈਂ ਸਾਹਨੇਵਾਲ ਦਾ ਰਹਿਣ ਵਾਲਾ ਤੇ ਮੈਂ ਜਦੋਂ ਵੀ ਜਾਂਦਾ ਵਾਂ ਤੇ ਆਪਣੇ ਖੇਤਾਂ ਵਿੱਚ ਘੁੰਮਦਾ ਜਾ ਕੇ।
ਜੀ ਜੀ, 2013 ਚ ਜਦੋਂ ਆਏ ਸੀ, ਉਹਨਾਂ ਨੇ ਟਰੈਕਟਰ ਚਲਾਇਆ, ਆਪਣੇ ਖੇਤ ਵੀ ਵਾਹੇ ਉਹਨਾਂ ਨੇ, ਤੇ ਉਹ ਅਸੀਂ ਵੀ ਦੇਖਿਆ ਉਹ ਚੀਜ਼।
ਹਾਂਜੀ ਸਰ, ਕੀ ਕਹਿਣਾ ਚਾਹੂੰਗਾ ਜੀ, ਅੱਜ ਬੜੀਆਂ ਲੰਬੀਆਂ ਬਹੁਤ ਵਧੀਆ ਵਧੀਆ ਫਿਲਮਾਂ ਦਿੱਤੀਆਂ ਸੀ ਸੁਪਰ ਡੁਪਰ, ਤੇ ਅੱਜ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਵਾ, ਤੇ ਕੀ ਕਹਿਣਾ ਚਾਹੋਗੇ?
ਬਿਲਕੁਲ ਸਰ, ਆਪਣੇ ਏਰਾ ਦੇ ਬਹੁਤ ਹੀ ਫੇਮਸ ਐਕਟਰ ਸੀਗੇ ਤੇ ਸਾਹਨੇਵਾਲ ਦੀ ਪਹਿਚਾਣ ਹੀ ਉਹਨਾਂ ਕਰਕੇ ਸੀਗੀ। ਉਹਨਾਂ ਦੇ ਜਾਣ ਤੇ ਸਾਨੂੰ ਸਾਹਨੇਵਾਲ ਵਾਸੀਆਂ ਨੂੰ ਖੁਦ ਲੱਗ ਰਿਹਾ ਕਿ ਇੱਕ ਬਹੁਤ ਵੱਡਾ ਲੋਸ ਹੋਇਆ ਵਾ, ਕਿ ਜਿਵੇਂ ਸਾਡੀ ਪਹਿਚਾਣ ਸੀ ਸਾਹਨੇਵਾਲ ਵਾਲਿਆਂ ਦੀ ਤੇ ਧਰਮਿੰਦਰ ਐਕਟਰ ਆ, ਇੱਥੋਂ ਬਿਲੋਂਗ ਕਰਦਾ ਵਾ, ਹਨਾ। ਸਾਰੇ ਕਿਸੇ ਵੀ ਜਾ ਕੇ ਬਾਹਰ ਵੀ ਕਿਤੇ ਆਪਣਾ ਇੰਟਰੋਡਕਸ਼ਨ ਦੇਈਦੀ ਸੀ ਤਾਂ ਦੱਸੀਦਾ ਸੀ ਸਾਹਨੇਵਾਲ ਤੋਂ ਆ, ਹਾਂ ਤਾਂ ਅਗਲਾ ਝੱਟ ਪਛਾਣ ਜਾਂਦਾ ਸੀ ਹਾਂ ਕਿ ਧਰਮਿੰਦਰ ਐਕਟਰ ਦੇ ਪਿੰਡ ਤੋਂ। ਤੇ ਹੁਣ ਥੋੜ੍ਹਾ ਫੀਲ ਹੋ ਰਿਹਾ ਕਿ ਜਾਣ ਤੋਂ ਬਾਅਦ ਕਿ ਹੁਣ ਉਹ ਪਛਾਣ ਹੌਲੀ ਹੌਲੀ ਸ਼ਾਇਦ ਆਉਣ ਵਾਲੇ ਟਾਈਮ 'ਚ ਨਾ ਰਵੇ, ਬਟ ਉਹਨਾਂ ਦੀ ਜੋ ਵੈਲਿਊ ਸੀਗੀ, ਜੋ ਉਹ ਐਜ਼ ਐ ਐਕਟਰ ਰਿਪਰੈਜ਼ੈਂਟ ਕਰਦੇ ਸੀ ਆਪਣੇ ਆਪ ਨੂੰ, ਉਹ ਚੀਜ਼ ਹਮੇਸ਼ਾ ਸਾਡੇ ਦਿਲ 'ਚ ਰਹੂਗੀ ਤੇ ਸ਼ਾਇਦ ਸਾਡੀ ਜਨਰੇਸ਼ਨ ਉਹ ਚੀਜ਼ ਨੂੰ ਅੱਗੇ ਲੈ ਕੇ ਜਾਊਗੀ। ਸਾਡੇ ਤੋਂ ਆਉਣ ਵਾਲੇ ਬੱਚਿਆਂ ਨੂੰ ਵੀ ਦੱਸਾਂਗੇ ਅਸੀਂ ਕਿ ਧਰਮਿੰਦਰ ਐਕਟਰ ਸੀਗਾ, ਉਹਦੀਆਂ ਮੂਵੀਜ਼ ਹੁੰਦੀਆਂ ਸੀ।
ਪਿੰਡ ਦੇ ਵਿੱਚ ਕਦੋਂ ਗੇੜੇ ਕੱਢਦੇ ਸੀਗੇ, ਕਿੰਨੀ ਕੁ ਵਾਰ ਆਉਂਦੇ ਸੀ ਪਿੰਡ 'ਚ?
ਐਕਚੁਅਲੀ ਬਾਲੀਵੁੱਡ ਜਾਣ ਤੋਂ ਬਾਅਦ ਤਾਂ ਬਹੁਤ ਘੱਟ ਵਿਜ਼ਿਟ ਕੀਤਾ ਉਹਨਾਂ ਨੇ, ਕਿਉਂਕਿ ਥੋੜ੍ਹਾ ਸਕੈਜੂਲ ਇੱਦਾਂ ਦਾ ਹੋ ਜਾਂਦਾ ਬੰਦੇ ਦਾ, ਹੈ ਨਾ, ਬਿਜੀ ਸਕੈਜੂਲ ਹੋ ਜਾਂਦਾ, ਜਾਂ ਥੋੜ੍ਹਾ ਉਹ ਮੂਵੀ ਫਿਲਮ ਸਟਾਰਸ ਦਾ ਇੱਦਾਂ ਦਾ ਹੀ ਕੰਮ ਆ, ਹੈ ਨਾ ਤੇ ਬਟ ਫਿਰ ਵੀ ਆਉਂਦੇ ਸੀਗੇ, ਮਿਲਦੇ ਸੀ, ਪਰ ਪਿਆਰ ਸੀਗਾ ਉਹਨਾਂ ਦੇ ਮਾਈਂਡ ਦਿਲ ਦੇ ਵਿੱਚ।
ਜੀ।
ਹੁਣ ਵੀ ਆ ਇਹਨਾਂ ਦਾ ਘਰ ਰੈਨੋਵੇਟ ਹੋਇਆ, ਨਵਾਂ ਬਣਿਆ।
ਤੇ ਕੋਈ ਰਹਿੰਦਾ ਹੀ ਉਹਨਾਂ ਦੇ ਘਰ ਦੇ ਵਿੱਚ, ਕੋਈ ਹੈ ਮੈਂਬਰ ਕੋਈ ਇਹੋ ਜਿਹਾ ਜਿਹੜਾ ਉਰੇ ਰਹਿੰਦਾ ਹੋਵੇ?
ਨਹੀਂ, ਮੇਰੇ ਖਿਆਲ ਨਾਲ ਉਹਨਾਂ ਦੀ ਫੈਮਿਲੀ 'ਚੋਂ ਤਾਂ ਕੋਈ ਨਹੀਂ ਹੈਗਾ, ਸਾਰੇ ਇਸ ਟਾਈਮ ਮੁੰਬਈ 'ਚ ਹੀ ਨੇ।
ਅੱਛਾ ਜੀ।
ਬੰਬੇ 'ਚ ਹੀ ਨੇ।
ਤੇ ਕਦੀ ਮੁਲਾਕਾਤ ਹੋਈ ਤੁਹਾਡੀ ਜੀ, ਉਹਨਾਂ ਦਾ ਨੇਚਰ ਕਿਸ ਤਰ੍ਹਾਂ ਦਾ?
ਨਹੀਂ, ਮੇਰੇ ਦਾਦਾ ਜੀ ਜਾਣਦੇ ਸੀ ਉਹਨਾਂ ਨੂੰ।
ਅੱਛਾ ਜੀ।
ਹਾਂ।
ਤੁਹਾਡੇ ਦਾਦਾ ਜੀ ਜਾਣਦੇ ਸੀ, ਇਕੱਠੇ ਖੇਡਦੇ ਹੋਣੇ ਆ ਜਾਂ ਇਕੱਠੇ ਪੜ੍ਹਦੇ ਹੋਣੇ ਆ?
ਹਾਂਜੀ, ਦਾਦਾ ਜੀ ਦੱਸਦੇ ਸੀਗੇ ਕਿ ਉੱਦਾਂ ਦਾ ਮਤਲਬ ਮਿਲਦੇ ਰਹਿੰਦੇ ਸੀ ਪਹਿਲਾਂ, ਫੈਕਟਰੀ 'ਚ ਹੀ ਕੰਮ ਕਰਦੇ ਸੀ ਪਹਿਲਾਂ।
ਤੇ ਕਿਸ ਤਰ੍ਹਾਂ ਦੇਖਦੇ ਜੀ ਹੁਣ ਜਿਹੜਾ ਦੇਹਾਂਤ ਹੋ ਗਿਆ ਵਾ, ਬੜੀ ਦੁੱਖ ਦੀ ਘੜੀ ਆ ਇਹ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਲੋਸ ਹੈ ਇੱਕ, ਬਾਲੀਵੁੱਡ ਇੰਡਸਟਰੀ ਨੂੰ ਵੀ ਲੋਸ ਆ, ਤੇ ਸਾਡਾ ਜਿਵੇਂ ਸਾਡੀ ਰਿਪਰੈਜ਼ੈਂਟੇਸ਼ਨ ਹੀ ਸਾਹਨੇਵਾਲ ਦੀ ਉਹਨਾਂ ਕਰਕੇ ਸੀਗੀ, ਸਾਨੂੰ ਤਾਂ ਲੋਸ ਹੈਗਾ ਹੀ ਆ ਕਿ ਇੱਕੋ ਇੱਕ ਐਕਟਰ ਸੀਗਾ, ਹੁਣ ਉਹ ਵੀ ਚਲਾ ਗਿਆ, ਤਾਂ ਆਉਣ ਵਾਲੇ ਟਾਈਮ 'ਚ ਸ਼ਾਇਦ ਇਹ ਚੀਜ਼ ਹੌਲੀ ਹੌਲੀ ਮਿਟ ਜਾਊਗੀ ਉਹਨਾਂ ਦੇ ਨਾਮ ਦੀ। ਬਟ ਅਸੀਂ ਟਰਾਈ ਕਰਾਂਗੇ ਕਿ ਜਿੰਨਾ ਕਿ ਇਹਨੂੰ ਬਚਾ ਕੇ ਰੱਖ ਸਕੀਏ, ਆਉਣ ਵਾਲੀ ਜਨਰੇਸ਼ਨ ਨੂੰ ਦੱਸ ਸਕੀਏ, ਤੇ ਬਸ ਇਹੀ ਕਹਿਣਾ ਚਾਹੂੰਗਾ ਮੈਂ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਬੜੀ ਦੁੱਖ ਦੀ?
ਬਹੁਤ ਦੁੱਖਦ ਘਟਨਾ ਅੱਜ ਦੀ, ਸਾਡੇ ਵਿੱਚ ਧਰਮਿੰਦਰ ਜੀ ਨਹੀਂ ਰਹੇ। ਪਹਿਲਾਂ ਬਹੁਤ ਅਫਵਾਹਾਂ ਉੱਡੀ ਆ ਵੀ ਚਲੇ ਗਏ ਚਲੇ ਗਏ, ਸਾਨੂੰ ਸੁਣ ਕੇ ਬੜਾ ਅਫਸੋਸ ਹੁੰਦਾ ਸੀਗਾ। ਹੁਣ ਅੱਜ ਸੱਚੀ ਚਲੇ ਗਏ, ਸਾਨੂੰ ਯਕੀਨ ਨਹੀਂ ਹੋ ਰਿਹਾ ਵੀ ਸਾਡੇ ਵਿੱਚ ਨਹੀਂ ਰਹੇ, ਇੰਡਸਟਰੀ ਦਾ ਹੀਰਾ ਸਾਡੇ ਵਿੱਚ ਚਲਾ ਗਿਆ ਜੀ। ਬਹੁਤ ਦੁੱਖਦ ਘਟਨਾ ਵਾ। ਉਹਦੀ ਹਰ ਇੱਕ ਫਿਲਮ ਧਰਮਿੰਦਰ ਜੀ ਦੀ ਬਹੁਤ ਵਧੀਆ ਸੀ, ਸੁਪਰ ਡੂਪਰ ਹਿੱਟ ਰਹਿੰਦੀ ਸੀ ਫਿਲਮ ਉਹਨਾਂ ਦੀ। ਅੱਜ ਮੈਂ ਬਹੁਤ ਦੁੱਖ ਦੀ ਘੜੀ ਸਾਡੇ ਵਾਸਤੇ ਵੀ ਧਰਮਿੰਦਰ ਜੀ ਨਹੀਂ ਰਹੇ ਗਏ। ਅਸੀਂ ਲੁਧਿਆਣੇ ਤੋਂ ਆਏ ਆ। ਅਸੀਂ ਧਰਮਿੰਦਰ ਜੀ ਦੇ ਘਰ ਕੋਲ ਹਮੇਸ਼ਾ ਆ ਕੇ ਆਪਣੀ ਫੋਟੋ ਖਿੱਚਦੇ ਹੁੰਦੇ ਸੀ ਆ ਕੇ, ਅੱਜ ਵੀ ਖਿੱਚਣ ਆਏ ਸੀਗੇ।
ਮਤਲਬ ਕਦੇ ਤੁਸੀਂ ਮਿਲੇ ਸੀਗੇ ਨਾ?
ਮਿਲੇ ਨਹੀਂ ਹੈਗੇ, ਆਉਂਦੇ ਹੁੰਦੇ ਸੀ, ਸਾਨੂੰ ਦੱਸਦੇ ਹੁੰਦੇ ਸਾਡੇ ਜੀਜਾ ਜੀ ਵੀ ਧਰਮਿੰਦਰ ਜੀ ਆਏ ਆ ਤੇ ਗੇੜਾ ਕੱਢ ਕੇ ਗਏ ਆ। ਬਹੁਤ ਵਧੀਆ ਇਨਸਾਨ ਸੀਗੇ ਉਹ।
ਮਤਲਬ ਕਿਹੜੀ ਮੂਵੀ ਤੁਹਾਨੂੰ ਜ਼ਿਆਦਾ ਪਸੰਦ ਸੀ?
ਸ਼ੋਲੇ ਫਿਲਮ ਤਾਂ ਜੀ ਇਹਨਾਂ ਦੀ ਹਿੱਟ ਫਿਲਮ ਸੀਗੀ, ਬਾਕੀ ਸਾਰੀਆਂ ਫਿਲਮਾਂ ਹਿੱਟ ਆ ਉਹਨਾਂ ਦੀ, ਮਤਲਬ ਇਹ ਤਾਂ ਕੋਈ ਹੈ ਨਹੀਂ ਫਿਲਮ ਨਹੀਂ ਹਿੱਟ ਹੈਗੀ, ਸਾਰੀਆਂ ਫਿਲਮਾਂ ਬਹੁਤ ਵਧੀਆ ਬਣਾਈ ਉਹਨਾਂ ਨੇ। ਅੱਜ ਮਤਲਬ ਬਹੁਤ ਦੁੱਖ ਦੀ ਘੜੀ ਹੈ ਸਾਡੇ ਵਾਸਤੇ, ਸਾਰਿਆਂ ਵਾਸਤੇ।
ਮੈਮ, ਜੋ ਅੱਜ
ਬਸ ਜੋ ਅੱਜ ਧਰਮਿੰਦਰ ਜੀ ਸਾਨੂੰ ਛੱਡ ਕੇ ਚੱਲ ਗਏ, ਇਸ ਚੀਜ਼ ਦਾ ਸਾਨੂੰ ਬਹੁਤ ਪਛਤਾਵਾ ਰਹੂਗਾ, ਕਿਉਂਕਿ ਸਾਨੂੰ ਅੱਜ ਕੱਲ੍ਹ ਦੀ ਜਨਰੇਸ਼ਨ ਜੀ ਨੂੰ ਤਾਂ ਪਤਾ ਵਾ ਕਿ ਧਰਮਿੰਦਰ ਜੀ ਦਾ ਘਰ ਹੈਗਾ ਵਾ, ਅਤੇ ਜਿਹੜੀ ਨਿਊ ਜਨਰੇਸ਼ਨ ਆਉਣਗੇ ਅਤੇ ਸਾਨੂੰ ਕੋਈ ਦੱਸਣ ਲਈ ਪੁਆਇੰਟ ਨਹੀਂ ਹੋਊਗਾ ਕਿ ਧਰਮਿੰਦਰ ਜੀ ਦਾ ਘਰ ਕਿਹੜਾ ਹੈਗਾ, ਉਹ ਕੌਣ ਸੀ, ਕੌਣ ਨਹੀਂ ਸੀ। ਅਸੀਂ ਸਾਰੀ ਪੁਰਾਣੀ ਜਨਰੇਸ਼ਨ ਹੀ ਉਹਨਾਂ ਨੂੰ ਜਾਣਦੇ ਹਾਂ ਅਤੇ ਉਹਨਾਂ ਦੀ ਫਿਲਮਾਂ ਬਾਰੇ ਸਾਨੂੰ ਹੀ ਪਤਾ ਵਾ, ਅਤੇ ਅਸੀਂ ਇਹ ਟਰਾਈ ਕਰਾਂਗੇ ਕਿ ਨੈਕਸਟ ਜਨਰੇਸ਼ਨ ਨੂੰ ਵੀ ਉਹਨਾਂ ਦੇ ਬਾਰੇ ਪਤਾ ਹੋਵੇ ਕਿ ਇੱਥੋਂ ਜੇ ਇੱਕ ਐਕਟਰ ਗਏ ਸੀਗੇ ਅਤੇ ਉਹ ਇੰਨੇ ਫੇਮਸ ਹੋਏ।